ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਅੱਜ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੇ ਵਿੱਚੋਂ ਇੱਕ ਸ਼ਬਦ ਪੱਪੇ ਨੂੰ ਕੰਨਾ, ਊੜੇ ਨੂੰ ਔਂਕੜ, ਔਰ ਕਈ ਜਗ੍ਹਾ ਇਹ ਸ਼ਬਦ ਪੱਪੇ ਨੂੰ ਕੰਨਾ ਉੱਪਰ ਬਿੰਦੀ ਲਾ ਕੇ ਊੜੇ ਨੂੰ ਔਂਕੜ ਕਰਕੇ ਵੀ ਲਿਖਿਆ ਹੋਇਆ ਮਿਲਦਾ ਹੈ। ਆਓ ਇਹਦੇ ਅੰਤਰ ਨੂੰ, ਇਹਦੇ ਫਰਕ ਨੂੰ ਸਮਝੀਏ। ਸੋ ਆਪ ਜੀ ਵਾਸਤੇ ਜ਼ਰੂਰੀ ਬੇਨਤੀ ਇਹ ਹੈ, ਆਓ ਗੁਰਬਾਣੀ ਵਿਚਾਰੀਏ। YouTube ਦਾ ਇਹ ਚੈਨਲ ਗੁਰਬਾਣੀ ਦੀ ਸਾਂਝ ਪਾਉਣ ਵਾਸਤੇ ਬਣਾਇਆ ਗਿਆ ਹੈ। ਆਪ ਜੀ ਸਬਸਕ੍ਰਾਈਬ ਕਰੋ ਚੈਨਲ ਨੂੰ ਔਰ ਸ਼ੇਅਰ ਕਰੋ, ਕਮੈਂਟ ਵੀ ਜ਼ਰੂਰ ਕਰਿਆ ਕਰੋ, ਲਾਈਕਸ ਵੀ ਜ਼ਰੂਰ ਕਰੋ। ਸੋ ਆਓ, ਜਿਹੜਾ ਪਾਉ ਸ਼ਬਦ ਹੈ, ਜਿੱਥੇ ਪੱਪੇ ਨੂੰ ਕੰਨਾ ਉੱਪਰ ਬਿੰਦੀ ਲਾ ਕੇ ਊੜੇ ਨੂੰ ਔਂਕੜ ਪਾਉ ਸ਼ਬਦ ਲਿਖਿਆ ਹੋਇਆ ਹੈ, ਪੱਪੇ ਨੂੰ ਕੰਨਾ ਊੜੇ ਨੂੰ ਔਂਕੜ ਪਾਓ, ਇਸ ਤਰ੍ਹਾਂ ਵੀ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ ਹੈ। ਸਭ ਤੋਂ ਪਹਿਲਾਂ ਜਿੱਥੇ ਅਰਥ ਇਹਦੇ ਪੈਰ ਬਣਦੇ ਨੇ, ਸਭ ਤੋਂ ਪਹਿਲਾਂ ਸਮਝੀਏ ਇੱਥੇ ਪੈਰ ਅਰਥ ਬਣਦੇ ਨੇ। ਗੁਰਬਾਣੀ ਵਿੱਚ ਇੱਕ ਵਚਨ ਹੈ ਸਤਿਗੁਰੂ ਜੀ ਦਾ, ਸੁਲਤਾਨ ਹੋਵਾਂ ਮੇਲ ਲਸ਼ਕਰ ਤਖਤ ਰਾਖਾਂ ਪਾਉ। ਲਿਖਿਆ ਹੋਇਆ ਪੱਪੇ ਨੂੰ ਕੰਨਾ ਊੜੇ ਨੂੰ ਔਂਕੜ, ਤੋ ਇਹਨੂੰ ਪੜ੍ਹਨਾ ਹੈ ਪਾਉ, ਅਰਥ ਹੈ ਪੈਰ। ਫਿਰ ਇੱਕ ਵਚਨ ਹੋਰ ਵੀ ਹੈ, ਪਾਉ ਪਖਾਲਾਂ ਤਿਸ ਕੇ ਮਨ ਤਨ ਨਿਤ ਭਾਵੋ। ਇੱਥੇ ਵੀ ਅਰਥ ਪੈਰ ਹੈ। ਤੋ ਸਤਿਗੁਰੂ ਪਾਤਸ਼ਾਹ ਨੇ ਗੁਰਬਾਣੀ ਦੇ ਵਿੱਚ ਹੋਰ ਬਹੁਤੇ ਸ਼ਬਦ ਪਾਉ ਜਿੱਥੇ ਪੈਰ ਅਰਥ ਬਣਦਾ ਹੈ, ਉਹ ਸਾਨੂੰ ਉਚਾਰੇ ਹੋਏ ਸਤਿਗੁਰ ਦੇ ਮਿਲਦੇ ਨੇ। ਦੂਜੇ ਪਾਥਰ ਧਰੀਐ ਪਾਉ, ਪਾਉ ਸ਼ਬਦ ਹੈ ਇੱਥੇ। ਇੱਕ ਪੱਥਰ ਦੀ ਮੂਰਤੀ ਬਣਾ ਕੇ ਪੂਜਾ ਕਰਦਾ, ਦੂਜੇ ਪੱਥਰ ਨੂੰ ਪੈਰ ਦੇ ਥੱਲੇ ਧਰ ਲੈਂਦਾ, ਉੱਥੇ ਅਰਥ ਵੀ ਪਾਉ ਹੈ। ਤੋ ਸਤਿਗੁਰੂ ਪਾਤਸ਼ਾਹ ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਜਿੱਥੇ ਪੈਰ ਅਰਥ ਬਣਦੇ ਨੇ, ਇਸ ਸ਼ਬਦ ਨੂੰ ਵਰਤਦੇ ਨੇ ਸਤਿਗੁਰੂ ਜੀ। ਤੋ ਸਤਿਗੁਰੂ ਜੀ ਦੇ ਪਾਵਨ ਬਚਨ ਜਿਹੜੇ ਹੈ, ਉੱਥੇ ਸਤਿਗੁਰੂ ਜੀ ਨੇ ਜਿੱਥੇ ਅਰਥ ਪੈਰ ਹੈ, ਪੱਪੇ ਨੂੰ ਕੰਨਾ ਊੜੇ ਨੂੰ ਔਂਕੜ ਕਰਕੇ ਵਰਤਿਆ ਹੋਇਆ ਸ਼ਬਦ ਹੈ।
ਹੁਣ ਇੱਕ ਅਰਥ ਵਿੱਚ ਇਹਨੂੰ ਇਸ ਤਰ੍ਹਾਂ ਵੀ ਵਰਤਿਆ ਗਿਆ ਹੈ, ਪਵਾਂ ਜਾਂ ਜਾਵਾਂ। ਤੂੰ ਦੇਖੈ ਹਉ ਮੁੱਕਰ ਪਾਉ, ਤੂੰ ਮੇਰੇ ਸਾਰੇ ਕੰਮਾਂ ਨੂੰ ਦੇਖਦਾ ਪਿਆ, ਮੈਂ ਮਾੜੇ ਕੰਮ ਕਰਕੇ ਵੀ ਮੁੱਕਰ ਜਾਂਦਾ, ਮਨਾ ਕਰ ਦਿੰਦਾ, ਮੰਨਦਾ ਨਹੀਂ। ਇੱਥੇ ਅਰਥ ਹੈ ਪਾਉ, ਪਵਾਂ, ਮੁੱਕਰ ਪਵਾਂ, ਨਾ ਦੇ ਦੇਵਾਂ ਜਿਹਨੂੰ ਕਹਿ ਲਈਏ ਅਸੀਂ ਪੰਜਾਬੀ ਵਿੱਚ। ਸਾਧ ਤੇਰੇ ਕੀ ਚਰਨੀ ਪਾਉ, ਮੈਂ ਤੇਰੇ ਸਾਧ ਦੀ ਚਰਨੀ ਪਵਾਂ, ਆਪਣੇ ਆਪ ਨੂੰ ਪਾ ਲਵਾਂ। ਤੋ ਇਸ ਤਰ੍ਹਾਂ ਗੁਰਬਾਣੀ ਦੇ ਵਿੱਚ ਜਿੱਥੇ ਮਾਇਆ ਦੀ ਗੱਲ ਆਉਂਦੀ, ਉੱਥੇ ਵੀ ਸਤਿਗੁਰ ਕਹਿੰਦੇ ਨੇ, ਜਿਨ ਮੋਹੇ ਬ੍ਰਹਮੰਡ ਖੰਡ ਤਾਹੂ ਮੈਂ ਪਾਉ। ਜਿਨ ਮਾਇਆ ਨੇ ਬ੍ਰਹਮੰਡ ਖੰਡ ਸਭ ਮੋਹੇ ਹੋਏ ਨੇ, ਜਿਸ ਮਾਇਆ ਵਿੱਚ ਸਾਰੇ ਗਲਤਾਨ ਹੋਏ ਪਏ ਨੇ, ਮੈਂ ਵੀ ਆਪਣੇ ਆਪ ਨੂੰ ਉਸੇ ਵਿੱਚ ਹੀ ਪਾ ਰਿਹਾ, ਪਾ, ਪਾ ਲਿਆ ਹੈ ਉਸੇ ਮਾਇਆ ਦੇ ਵਿੱਚ। ਤੋ ਪਵਾਂ, ਪਾਵਾਂ। ਤੋ ਸਤਿਗੁਰੂ ਪਾਤਸ਼ਾਹ ਇਸ ਤਰ੍ਹਾਂ ਗੁਰਬਾਣੀ ਦੇ ਵਿੱਚ ਇਹਨਾਂ ਸ਼ਬਦਾਂ ਨੂੰ ਸਾਡੇ ਸਾਹਮਣੇ ਰੱਖਦੇ ਨੇ। ਹੁਣ ਇੱਕ ਹੈ ਪਾਵਾਂ, ਪਹਿਲੇ ਕਿਹਾ ਸੀ ਪਵਾਂ, ਮੈਂ ਪਾਵਾਂ, ਇੱਕ ਹੈ ਪਾਵਾਂ ਜਿਹਨੂੰ ਕਹਿੰਦੇ ਅਸੀਂ ਪ੍ਰਾਪਤ ਕਰਾਂ। ਜਿੱਥੇ ਸਤਿਗੁਰ ਇੱਕ ਬਚਨ ਕਹਿੰਦੇ ਨੇ, ਸਿਮਰ ਸਿਮਰ ਸਦਾ ਸੁਖ ਪਾਉ। ਇਹ ਸਾਰੇ ਸ਼ਬਦ ਜਿੱਥੇ ਪਹਿਲਾ ਪੁਰਖ ਫਸਟ ਪਰਸਨ ਨੇ, ਉੱਤਮ ਪੁਰਖ ਜਿਹਨੂੰ ਕਹਿੰਦੇ ਆ, ਉੱਥੇ ਇੱਕ ਵਚਨ ਰੂਪ ਦੇ ਵਿੱਚ ਹਨ ਸਾਰੇ, ਇੱਕ ਵਚਨ ਰੂਪ ਦੀ ਸਾਧਨਾ ਹੈ। ਸਤਿਗੁਰ ਕਹਿੰਦੇ ਨੇ, ਸਿਮਰ ਸਿਮਰ ਸਦਾ ਸੁਖ ਪਾਉ। ਸਿਮਰ ਦੇ ਰਾਰੇ ਨੂੰ ਸਿਆਰੀ ਹੈ, ਸਿਮਰ ਸਿਮਰ ਕੇ, ਨਾਮ ਜਪ ਜਪ ਕੇ ਸਦਾ ਹੀ ਸੁਖ ਪ੍ਰਾਪਤ ਕਰਾਂ। ਫਿਰ ਸਤਿਗੁਰੂ ਪਾਤਸ਼ਾਹ ਇਸ ਤਰੀਕੇ ਦੇ ਨਾਲ ਵੀ ਸਾਨੂੰ ਸਮਝਾਉਂਦੇ ਨੇ, ਅੰਤਰ ਪਿਆਸ ਚਾਤ੍ਰਿਕ ਜਿਉ ਜਲ ਕੀ, ਸਫਲ ਦਰਸ਼ਨ ਕਦ ਪਾਉ। ਇੱਥੇ ਪੱਪੇ ਨੂੰ ਕੰਨਾ ਉੱਪਰ ਬਿੰਦੀ ਸਤਿਗੁਰ ਨੇ ਵਰਤੀ ਹੋਈ ਹੈ, ਪਾਉ। ਅੰਤਰ ਪਿਆਸ, ਮੇਰੇ ਅੰਦਰ ਪਿਆਸ ਚਾਤ੍ਰਿਕ ਦੀ ਤਰ੍ਹਾਂ, ਬਬੀਹੇ ਦੀ ਤਰ੍ਹਾਂ, ਜਿਵੇਂ ਪਪੀਹੇ ਨੂੰ ਪਾਣੀ ਦੀ, ਅੰਮ੍ਰਿਤ ਜਲ ਦੀ ਪਿਆਸ ਹੁੰਦੀ ਨਾ, ਅਤੇ ਜਦੋਂ ਮਿਲ ਜਾਂਦੀ ਉਹਦੀ ਤ੍ਰਿਪਤੀ ਹੋ ਜਾਂਦੀ। ਇਸ ਤਰ੍ਹਾਂ ਮੈਂ ਤੇਰਾ ਸਫਲ ਦਰਸ਼ਨ ਕਦੋਂ ਪ੍ਰਾਪਤ ਕਰਾਂ, ਕਦੋਂ ਪਾਵਾਂ, ਕਦ ਪਾਵਾਂ, ਹੈ ਨਾ, ਪ੍ਰਾਪਤ ਕਰਾਂ, ਪਾਵਾਂ, ਪ੍ਰਾਪਤ ਕਰਾਂ। ਤੋ ਸਤਿਗੁਰੂ ਜੀ ਨੇ ਇਹ ਸ਼ਬਦ ਜਿਹੜੇ ਨੇ ਪੈਰ ਵਾਸਤੇ ਵੀ ਵਰਤੇ ਹਨ, ਪੈਰ। ਤੋ ਸਤਿਗੁਰੂ ਜੀ ਨੇ ਇਹ ਸ਼ਬਦ ਪਵਾਂ ਵਾਸਤੇ ਵੀ ਵਰਤਿਆ ਹੋਇਆ ਹੈ, ਪਾ ਲਵਾਂ ਆਪਣੇ ਆਪ ਨੂੰ। ਇਹ ਸ਼ਬਦ ਸਤਿਗੁਰੂ ਨੇ ਪਾਵਾਂ, ਪ੍ਰਾਪਤ ਕਰਨ ਵਾਸਤੇ ਹੀ ਵਰਤਿਆ ਹੋਇਆ ਹੈ। ਹੁਣ ਜਦੋਂ ਅਸੀਂ ਗੁਰਬਾਣੀ ਨੂੰ ਬਹੁਤ ਧਿਆਨ ਨਾਲ ਪੜ੍ਹੀਏ ਤਾਂ ਇਹ ਸ਼ਬਦ ਸਾਨੂੰ ਜਿਹੜਾ ਹੈ ਤੋਲ ਦੀ ਇਕਾਈ ਵਿੱਚ ਵਰਤਿਆ ਹੋਇਆ ਵੀ ਮਿਲਦਾ ਹੈ। ਸਤਿਗੁਰੂ ਕਹਿੰਦੇ ਨੇ, ਪਾਉ ਘਿਓ ਸੰਗ ਲੂਣਾ। ਪਾਉ, ਪਾਉ ਮਤਲਬ ਪਾਈਆ ਕਹਿ ਲਈਏ। ਵਿਦਵਾਨਾਂ ਨੇ ਸੇਰ ਦਾ ਚੌਥਾ ਹਿੱਸਾ ਵੀ ਕਿਹਾ ਇਹਨੂੰ, ਚੌਣਾ ਹਿੱਸਾ। ਸਿੱਧੇ ਭਾਸ਼ਾ 'ਚ ਅਸੀਂ ਕਹਿ ਲਈਏ ਪਾਈਆ। ਪਾਓ, ਪਾਓ ਘਿਓ ਸੰਗ ਲੂਣਾ, ਪਾਈਆ ਕੁ ਘੇ ਸੰਗ ਲੂਣ। ਇਹ ਚੀਜ਼ਾਂ ਜਿਹੜੀਆਂ ਸਾਡੀਆਂ ਰੋਜ਼ ਦੀਆਂ ਲੋੜਾਂ ਏ, ਇਹ ਬਾਣੀ ਵਿੱਚ ਰੱਬ ਦੇ ਕੋਲੋਂ ਮੰਗਣ ਵਾਸਤੇ ਵੀ ਸਾਨੂੰ ਤਰੀਕਾ ਦੱਸਿਆ ਸਤਿਗੁਰ ਨੇ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਕਹਿੰਦੇ ਨੇ ਭਾਈ ਕਬਹਿ ਨ ਘਾਲੈ ਸੀਧਾ ਪਾਉ। ਇਸ ਤਰ੍ਹਾਂ ਗੁਰਬਾਣੀ ਦੇ ਵਿੱਚ ਸ਼ਬਦ ਜਿਹੜੇ ਬਹੁਤੇ ਹੋਏ ਸਾਨੂੰ ਵਰਤੇ ਹੋਏ ਮਿਲਦੇ ਨੇ। ਹੋਰ ਵੀ ਬਹੁਤੇ ਸ਼ਬਦ ਨੇ। ਸੁਲਤਾਨ ਲਸ਼ਕਰ, ਸੁਲਤਾਨ ਹੋਵਾਂ ਮੇਲ ਲਸ਼ਕਰ, ਤਖਤ ਰਾਖਾਂ ਪਾਉ। ਇਵੇਂ ਨਾ ਹਾਥ ਪਾਉ ਕਰ ਕਾਮ ਸਭ, ਚੀਤ ਨਿਰੰਜਨ ਨਾਲ। ਤੋ ਅਸੀਂ ਦੇਖਣਾ ਵੀ ਜਿਹੜਾ ਪਾਉ ਸ਼ਬਦ ਹੈ ਉਸ ਕਿਸ ਲਹਿਜੇ ਵਿੱਚ ਵਰਤਿਆ ਗਿਆ। ਕਿਆ ਇਹ ਪੈਰ ਦੇ ਤੌਰ 'ਤੇ ਵਰਤਿਆ ਹੋਇਆ ਹੈ, ਜਾਂ ਮੈਂ ਪਵਾਂ ਜਾਂ ਜਾਵਾਂ ਜਾਂ ਪ੍ਰਾਪਤ ਕਰਾਂ, ਜਾਂ ਫਿਰ ਕਿਤੇ ਇਹ ਜਿਵੇਂ ਤੋਲ ਦੀ ਇਕਾਈ ਵਾਸਤੇ ਸੰਤ ਨੇ ਵਰਤਿਆ ਹੋਵੇ, ਤੋਲਣਾ ਜਿਹਨੂੰ ਕਹਿੰਦੇ ਅਸੀਂ, ਜਿਉਂ ਪਾਉ ਘਿਓ ਸੰਗ ਲੂਣਾ। ਇਹ ਅਸੀਂ ਗੁਰਬਾਣੀ ਦੇ ਵਿੱਚ ਬਹੁਤ ਧਿਆਨ ਦੇ ਨਾਲ ਸ਼ਬਦ ਨੂੰ ਪੜ੍ਹਨਾ ਤਾਂ ਕਿ ਸਾਨੂੰ ਇਸ ਸ਼ਬਦ ਨੂੰ ਪੜ੍ਹ ਕੇ ਇਹ ਪਤਾ ਲੱਗੇ ਬਈ ਸਤਿਗੁਰ ਨੇ ਇਸ ਸ਼ਬਦ ਨੂੰ ਕਿਸ ਰੂਪ ਵਿੱਚ ਵਰਤਿਆ ਹੋਇਆ ਹੈ। ਸੋ ਇਸ ਸ਼ਬਦ ਦੇ ਅਰਥ ਉਸੇ ਰੂਪ ਵਿੱਚ ਕੀਤੇ ਜਾਣੇ ਨੇ ਜਿਸ ਮਕਸਦ ਲਈ ਸਤਿਗੁਰ ਨੇ ਇਹਨੂੰ ਜਿਹੜਾ ਵਰਤਿਆ ਹੋਇਆ ਹੈ। ਇਸ ਤਰ੍ਹਾਂ ਅਸੀਂ ਗੁਰਬਾਣੀ ਤੋਂ ਸੋਝੀ ਲੈ ਕੇ, ਗੁਰਬਾਣੀ ਨੂੰ ਸਮਝ ਕੇ, ਪੜ੍ਹ ਕੇ ਜਿਹੜਾ ਹੈ ਗੁਰਬਾਣੀ ਨੂੰ ਆਪਣੇ ਹਿਰਦੇ ਵਿੱਚ ਵਸਾਉਣਾ, ਆਪਣੇ ਜੀਵਨ ਦਾ ਮਸਤਕ ਜਿਹੜਾ ਮਸਕਦ ਅਸਲੀ ਮਕਸਦ ਹੈ ਸੰਸਾਰ ਦੇ ਵਿੱਚ ਆਉਣ ਦਾ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਉਹ ਮਕਸਦ ਅਸੀਂ ਗੁਰਬਾਣੀ ਨੂੰ ਸੁਣ ਕੇ, ਪੜ੍ਹ ਕੇ ਜਿਹੜਾ ਹੈ ਪਰਮਾਤਮਾ ਦਾ ਨਾਮ ਜਪ ਕੇ, ਗੁਰੂ ਵਾਲੇ ਬਣ ਕੇ ਪੂਰਾ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।